ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਜੇ ਤਸਵੀਰਾਂ ਨੇ mehatpur ਤੋਂ ਜੋ jagraon ਰੋਡ ਜਾਂਦਾ ਉੱਥੋਂ ਦੀਆਂ ਤਸਵੀਰਾਂ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਨੇ ਕਿਸ ਕਦਰ ਢਾਹ ਲਗਾਈ ਹੋਈ ਹੈ। ਲਗਾਤਾਰ ਖੋਰਾ ਲੱਗਿਆ ਹੋਇਆ ਦਰਿਆ ਦੇ, ਲਗਾਤਾਰ ਜੋ ਡਿੱਗ ਰਹੀਆਂ ਨੇ ਮਿੱਟੀ, ਦਰਿਆ ਦੀ ਉਪਜਾਊ ਮਿੱਟੀ, ਕਿਸਾਨਾਂ ਦੀ ਉਪਜਾਊ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ ਔਰ ਚਾਰੇ ਪਾਸੇ ਪਾਣੀ ਪਾਣੀ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ, ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੀ ਲਗਾਤਾਰ ਵੱਧ ਰਿਹਾ ਹੈ। ਅੱਗੇ ਤੱਕ ਨਜ਼ਰ ਮਾਰ ਲਓ, ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ। ਤਾਂ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਵਕਤ ਦੀ ਵੱਡੀ ਅਪਡੇਟ, ਦਰਿਆ ਨੇ ਜ਼ਮੀਨ ਨੂੰ ਖੋਰਾ ਵੀ ਲਾ ਲਿਆ ਹੈ। ਤਸਵੀਰ ਸਾਹਮਣੇ ਹੈ, ਖੋਰੇ ਦੀ ਤਸਵੀਰ ਸਾਹਮਣੇ ਹੈ, ਦੇਖ ਸਕਦੇ ਹੋ ਤੁਸੀਂ। ਖੋਰੇ ਦੀ ਤਸਵੀਰ ਕਿ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ ਹੈ। ਜ਼ਮੀਨ ਲਗਾਤਾਰ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, ਕਈ ਥਾਵਾਂ ਤੇ ਦਰਿਆ ਨੇ ਖੋਰਾ ਵੀ ਲਾਇਆ ਹੋਇਆ ਹੈ। ਕੁੱਲ ਮਿਲਾ ਕੇ ਹਾਲਾਤ ਬਹੁਤ ਚਿੰਤਾਜਨਕ ਮਾੜੇ ਬਣ ਰਿਹਾ। ਜੇਕਰ ਸਵੇਰ ਦੀ ਗੱਲ ਕਰੀਏ ਤਾਂ ਤਕਰੀਬਨ 5 ਫੁੱਟ ਪਾਣੀ ਵਧਿਆ ਹੈ, 4.5 5 ਫੁੱਟ। ਤਾਂ ਹਾਲਾਤ ਦੇਖੋ ਕੀ ਬਣੇ ਹੋਏ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਲਗਾਤਾਰ ਜਲ ਪੱਧਰ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਔਰ ਕਈ ਕਿਸਾਨਾਂ ਦੀਆਂ ਜ਼ਮੀਨਾਂ ਇਸ ਦਰਿਆ ਦੇ ਵਿੱਚ ਹੜ੍ਹ ਰਹੀਆਂ ਨੇ। ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੀ ਜਾਇਓ। ਅਸੀਂ ਲਗਾਤਾਰ ਤਕਰੀਬਨ ਸਵੇਰ ਤੋਂ ਲੈ ਕੇ ਤਕਰੀਬਨ 5:40 ਮਿੰਟ ਤੋਂ ਇਹ ਸਫ਼ਰ ਸ਼ੁਰੂ ਕੀਤਾ ਸੀ ਔਰ ਲਗਾਤਾਰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਰ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ।
ਇਸ ਟਾਈਮ ਦੀ ਵੱਡੀ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਵੱਧ ਰਿਹਾ ਹੈ। ਤਾਂ ਦਰਿਆ ਸਤਲੁਜ ਦੇ ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ, ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਾਣਕਾਰੀ ਨੀਵੇਂ ਇਲਾਕੇ ਨੇ ਉੱਥੋਂ ਤੱਕ ਪਹੁੰਚ ਸਕੇ ਔਰ ਉਹ ਥੋੜ੍ਹਾ ਜਿਹਾ ਸੁਚੇਤ ਹੋ ਸਕਣ। ਜਿੰਨੇ ਵੀ ਨਾਲ ਜੁੜੇ ਹੋ, ਤਕਰੀਬਨ ਇਸ ਤੋਂ ਪਹਿਲਾਂ ਡਬਲ ਜ਼ਰੂਰ ਜੁੜ ਜਾਣੀ ਚਾਹੀਦੀ ਹੈ ਤਾਂ ਜੋ ਜਾਣਕਾਰੀ ਅੱਗੇ ਤੋਂ ਅੱਗੇ ਸ਼ੇਅਰ ਹੋ ਸਕੇ। ਤਕਰੀਬਨ 5:40 ਤੋਂ ਸ਼ੁਰੂ ਕੀਤੀ ਸੀ ਔਰ ਲਗਾਤਾਰ ਅਪਡੇਟ ਤੁਹਾਨੂੰ ਦੇ ਰਿਹਾ। ਦਰਿਆ ਸਤਲੁਜ ਦਾ ਲਗਾਤਾਰ ਜਲ ਪੱਧਰ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਤੇਜ਼ ਪਾਣੀ ਹੈ, ਤੇਜ਼ ਵਹਾਓ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਿੱਧਰ ਵੀ ਨਜ਼ਰ ਮਾਰੋਗੇ ਦਰਿਆ ਦਾ ਕਹਿਰ ਲਗਾਤਾਰ ਜਾਰੀ ਹੈ। ਸਾਹਮਣੇ ਦੇਖ ਸਕਦੇ ਹੋ ਕਿ ਦਰਿਆ ਨੇ ਕਾਫੀ ਜ਼ਿਆਦਾ ਖੋਰਾ ਲਾਇਆ ਹੋਇਆ ਹੈ। ਕਾਫੀ ਏਕੜ ਜ਼ਮੀਨ ਕਿਸਾਨਾਂ ਦੀ ਦਰਿਆ ਨੇ ਆਪਣੇ ਵਹਿਣ ਦੇ ਵਿੱਚ ਰਲਾ ਲਈ ਹੈ। ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਜਿੰਨੇ ਵੀ ਨਾਲ ਤੁਸੀਂ ਜੁੜੇ ਹੋ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਕਿਉਂਕਿ ਨੀਵੇਂ ਇਲਾਕੇ ਨੇ, ਜੋ ਨੀਵੇਂ ਏਰੀਏ ਨੇ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਲੋਹੀਆਂ ਏਰੀਆ ਹੈ, ਉੱਥੋਂ ਦੇ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ ਔਰ ਸੁਚੇਤ ਹੋ ਸਕਣ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਬ੍ਰੇਕਿੰਗ ਨਿਊਜ਼, ਵੱਡੀ ਖਬਰ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜੋ ਸਾਨੂੰ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ, ਤਾਂ ਜਦੋਂ ਪਾਣੀ ਘਟੇਗਾ ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ, ਪਰ ਫਿਲਹਾਲ ਜੋ ਤਾਜ਼ਾ ਅਪਡੇਟ ਹੈ, ਅਜੇ ਤੱਕ ਪਾਣੀ ਵੱਧ ਰਿਹਾ। ਜਾਣਕਾਰੀ ਇਹ ਵੀ ਮਿਲੀ ਹੈ ਕਿ ਤਕਰੀਬਨ 1 ਘੰਟੇ ਤੋਂ ਬਾਅਦ ਪਾਣੀ ਘਟੇਗਾ, ਕਿਉਂਕਿ ਪਿੱਛੋਂ ਜੋ ਪਾਣੀ ਆ ਰਿਹਾ ਉਸ ਦੀ ਆਮਦ ਤੇ ਸਾਨੂੰ ਫੋਨ ਵੀ ਆਇਆ, ਅਸੀਂ ਪ੍ਰਾਪਤ ਜਾਣਕਾਰੀ ਕੀਤੀ ਹੈ। ਔਰ ਤਕਰੀਬਨ ਇਹ ਦਰਿਆ ਦੇ ਵਿੱਚ 11 ਵਜੇ ਤੋਂ ਬਾਅਦ ਪਾਣੀ ਹੋਰ ਥੋੜ੍ਹਾ ਵਧੇਗਾ, 32,000 ਕਿਊਸਕ ਪਾਣੀ ਹੋਰ ਵਧੇਗਾ, ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ। ਤਾਂ ਜਿੱਦਾਂ ਕਿ ਮੰਡਾਲੇ ਦੀ ਛੰਨਾ ਜਾਂ ਫਿਰ ਅੱਗੇ ਹੋਰ ਨੀਵੇਂ ਇਲਾਕੇ ਸੀ, ਉੱਥੇ ਪਾਣੀ ਦੀ ਆਮਦ ਹੋਰ ਵਧੀ ਹੈ, ਉੱਥੇ ਪਾਣੀ ਹੋਰ ਜ਼ਿਆਦਾ ਵਧਿਆ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਾਣਕਾਰੀ ਅੱਗੇ ਤੋਂ ਅੱਗੇ ਲੋਕਾਂ ਤੱਕ ਪਹੁੰਚ ਸਕੇ, ਕਿਉਂਕਿ ਇਸ ਚੈਨਲ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਹੈ ਔਰ ਜਿਹੜੇ ਨਹੀਂ ਜੁੜੇ ਹੋਏ ਉਹਨਾਂ ਤੱਕ ਵੀ ਪਹੁੰਚ ਸਕੇ ਔਰ ਇਹ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾ ਸਕੇ। ਤਾਂ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਬ੍ਰੇਕਿੰਗ ਨਿਊਜ਼, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਟਾਈਮ ਦੀ ਵੱਡੀ ਖਬਰ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਕਿੱਥੋਂ ਕਿੱਥੋਂ ਤੱਕ ਪਾਣੀ ਇਹ ਗਿਆ, ਕਿੱਥੇ ਕਿੱਥੇ ਪਾਣੀ ਘਟਿਆ, ਕਿਸ ਕਿਸ ਇਲਾਕੇ 'ਚ ਪਾਣੀ ਵਧਿਆ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ। ਪਰ ਉਸ ਤੋਂ ਪਹਿਲਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਵੱਧ ਰਿਹਾ ਵੀਰੇ।
ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ ਹੈ। ਲਗਾਤਾਰ ਤਕਰੀਬਨ 5:40 ਤੋਂ ਸਵੇਰੇ ਅਸੀਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕੀਤੀਆਂ ਸੀ, ਪਰ ਉਸ ਤੋਂ ਬਾਅਦ ਪਾਣੀ ਘਟਿਆ ਨਹੀਂ, ਪਾਣੀ ਲਗਾਤਾਰ ਵਧਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਟਾਈਮ ਦੀ ਵੱਡੀ ਅਪਡੇਟ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ। ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ, ਵੱਡੀ ਖਬਰ ਕਹਿ ਸਕਦੇ ਹਾਂ। ਤਾਂ ਵੀਡੀਓ ਨੂੰ ਚੱਲਦੇ ਤੇ ਸ਼ੇਅਰ ਜ਼ਰੂਰ ਕਰ ਦਿਓ। ਤਸਵੀਰ ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਵੱਡੀ ਤਸਵੀਰ ਬਣਦੀ ਜਾ ਰਹੀ ਹੈ। ਦਰਿਆ ਸਤਲੁਜ ਉਫਾਨ ਤੇ ਆਫਤ ਸਿੱਧ ਹੋ ਰਿਹਾ ਲਗਾਤਾਰ। ਬਿਆਸ ਦਰਿਆ ਉਫਾਨ ਤੇ ਹੈ ਤਾਂ ਦਰਿਆ ਸਤਲੁਜ ਵੀ ਉਫਾਨ ਤੇ ਹੈ। ਵੱਡੀਆਂ ਤਸਵੀਰਾਂ ਇਸ ਵਕਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਤੇ ਚਲਦੇ ਚਲਦੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਜਾਣਕਾਰੀ ਅੱਗੇ ਤੋਂ ਅੱਗੇ ਪਹੁੰਚ ਸਕੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧਦਾ ਹੋਇਆ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧਦਾ ਹੋਇਆ। ਸਹੀ ਤੇ ਸਟੀਕ ਜਾਣਕਾਰੀ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਨਿਊਜ਼ ਰਿਪੋਰਟ ਰੋਜ਼ਾਨਾ ਤੇ, ਉਹ ਵੀ ਜ਼ਰੂਰ ਫੋਲੋ ਕਰ ਲਿਓ। ਪਾਣੀ ਦੀ ਆਵਾਜ਼ ਸੁਣ ਸਕਦੇ ਹੋ ਕਿੰਨੀ ਹੈ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼, ਦਰਿਆ ਸਤਲੁਜ ਦੇ ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ, ਤਸਵੀਰ ਸਾਫ਼ ਹੋ ਜਾਂਦੀ ਹੈ ਪੂਰੀ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਜੇਕਰ ਤੁਸੀਂ ਕਮੈਂਟਾਂ ਦੇ ਜ਼ਰੀਏ ਸਾਨੂੰ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਆਪਣੇ ਕੀਮਤੀ ਸੁਝਾਅ ਕਮੈਂਟਾਂ ਦੇ ਜ਼ਰੀਏ ਤੁਸੀਂ ਜ਼ਰੂਰ ਸਾਨੂੰ ਪੁੱਛ ਸਕਦੇ ਹੋ। ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਹੈ।
ਲੋਕੇਸ਼ਨ ਵੀਰ ਜੀ mehatpur ਤੋਂ ਜੋ jagraon ਰੋਡ ਜਾਂਦਾ ਹੈ, ਦਰਿਆ ਸਤਲੁਜ ਦੇ ਪੁਲ ਦੇ ਉੱਪਰ ਦੀਆਂ ਤਸਵੀਰਾਂ ਨੇ ਇਹ। ਤਾਂ ਇਸ ਵਕਤ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰਿਓ। ਲੋਕੇਸ਼ਨ mehatpur ਤੋਂ jagraon ਰੋਡ, ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆਏਗਾ ਔਰ ਪਾਣੀ ਲਗਾਤਾਰ ਵੱਧ ਰਿਹਾ ਦਰਿਆ ਸਤਲੁਜ ਦਾ।
ਚੱਕੋ। ਤੂੰ ਉਰੇ ਪਏ ਦਰਿਆ ਦਾ ਦਾ ਭਾਈ ਦੀਪੇ ਭਾਈ।
ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧਦਾ ਹੋਇਆ। ਵੱਡੀ ਬ੍ਰੇਕਿੰਗ ਨਿਊਜ਼ ਦੀਆਂ ਲਾਈਵ ਤਸਵੀਰਾਂ, ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਖਾਸ ਕਰਕੇ ਜੋ ਨੀਵੇਂ ਇਲਾਕੇ ਨੇ, ਲੋਹੀਆਂ ਏਰੀਏ ਨੂੰ ਕਾਫੀ ਜ਼ਿਆਦਾ ਵੱਡਾ ਖਤਰਾ ਪੈਦਾ ਹੋ ਸਕਦਾ। ਇੱਥੇ ਜਿੰਨੇ ਵੀ ਨੀਵੇਂ ਇਲਾਕੇ ਨੇ, ਸਭ 'ਚ ਪਾਣੀ ਭਰ ਚੁੱਕਿਆ। ਬਾਰਿਸ਼ ਦਾ ਵੀ ਕਹਿਰ ਲਗਾਤਾਰ ਜਾਰੀ ਹੈ।